ਉਹਨਾਂ ਦੀਆਂ ਚੋਰਾਂ ਦੇ ਚਰਨਾਂ ਦੇ ਵਿੱਚ ਜਿਹੜਾ ਵੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਅਰਦਾਸ ਬੇਨਤੀ ਜੋਦੜੀ ਕਰਦਾ ਹੈ, ਉਹਨਾਂ ਦੀਆਂ ਝੋਲੀਆਂ ਦੇ ਵਿੱਚ ਗੁਰੂ ਸਾਹਿਬ ਜੀ ਰਹਿਮਤਾਂ ਪਾਉਂਦੇ ਨੇ। ਹਰੇਕ ਦਾਤ ਮਾਲਕ ਦੇ ਘਰੇ ਹੈ, ਪਰ ਕਈ ਵਾਰ ਸਾਨੂੰ ਮੰਗਣਾ ਨਹੀਂ ਆਉਂਦਾ। ਇਹਦੇ ਘਰੇ ਦਾਤਾਂ ਦਾ ਘਾਟਾ ਨਹੀਂ। ਆਪਾਂ ਦੇਖਿਆ ਹੋਣਾ ਕਈ ਵਾਰ ਮੰਗਤਾ ਇਦਾਂ ਦਾ ਸਾਨੂੰ ਮਿਲਦਾ ਹੈ, ਆਪਾਂ ਘਰੇ ਬੈਠੇ ਆ ਜਾਂ ਗੱਡੀ ਡਰਾਈਵਿੰਗ ਕਰਦੇ ਆ ਜਾਂ ਸਫ਼ਰ ਤੇ ਜਾ ਰਹੇ ਆ, ਕਈ ਵਾਰ ਇਦਾਂ ਦਾ ਮੰਗਤੇ ਦਾ ਫੇਸ ਆਪਾਂ ਦੇਖਦੇ ਆ, ਉਹ ਜਦੋਂ ਮੰਗਦਾ ਹੁੰਦਾ ਨਾ, ਆਪਣਾ ਮਨ ਕਰਦਾ ਯਾਰ ਦੇ ਦਈਏ ਇਹਨੂੰ ਕੁਝ। ਆਖੋ ਸਤਨਾਮ
ਵਾਹਿਗੁਰੂ ਜੀ।
ਦੇ ਦਈਏ ਇਹਨੂੰ। ਉਹਦੀਆਂ ਗੱਲਾਂ ਤੋਂ ਵੇਖ ਕੇ, ਉਹਦੇ ਹਾਵ ਭਾਵ ਨੂੰ ਦੇਖ ਕੇ ਮਨ ਕਰ ਆਉਂਦਾ। ਦੇਖੋ ਆਪਾਂ ਦੁਨਿਆਵੀ ਇੱਕ ਮੰਗਤੇ ਤੇ ਤਰਸ ਕਰ ਲਿਆ, ਆਪਾਂ 5, 10, 100 ਰੁਪਈਆ ਦਿੱਤਾ, ਤੇ ਆਪਾਂ ਵੀ ਇਹਦੇ ਦਰ ਦੇ ਮੰਗਤੇ ਹੀ ਆ ਨਾ। ਆਖੋ ਸਤਨਾਮ ਗੁਰਬਾਣੀ ਦਾ ਬਚਨ ਹੈ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ
ਸ਼੍ਰੀ ਵਾਹਿਗੁਰੂ ਜੀ। ਫਿਰਤ ਹੈ, ਰਾਮ।
ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਸਾਨੂੰ ਮੰਗਣਾ ਅਜੇ ਇਹਦੇ ਘਰੇ ਕਿਸੇ ਚੀਜ਼ ਦਾ ਘਾਟਾ ਨਹੀਂ। ਆਪਾਂ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਆਂ ਜਾਂ ਤੁਸੀਂ ਸੁਣਦੇ ਹੋ, ਉਹਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਨੇ, ਸਾਚੇ ਸਾਹਿਬਾ ਕਿਆ ਨਾਹੀ
ਘਰ ਤੇਰੇ।
ਉਹ ਕਿਹੜੀ ਦਾਤ ਹੈ ਮਾਲਕ ਦੀ ਜਿਹੜੀ ਤੁਹਾਡੇ ਘਰੇ ਹੈ ਨਹੀਂ? ਸਭ ਦਾਤਾਂ ਨੇ, ਪਰ ਸਾਨੂੰ ਕਈ ਵਾਰ ਮੰਗਣਾ ਨਹੀਂ ਆਉਂਦਾ। ਯਾਦ ਰੱਖਿਓ, ਮੈਂ ਬੜੇ ਵਾਰੀ ਬੇਨਤੀ ਕਰਦਾ ਹੁੰਦਾ, ਮੰਗਤੇ ਨੂੰ ਦੋ ਗੱਲਾਂ ਮਾਰਦੀਆਂ ਨੇ। ਸੁਣਿਓ, ਮੰਗਤੇ ਨੂੰ ਦੋ ਗੱਲਾਂ ਮਾਰਦੀਆਂ ਨੇ। ਉਹ ਕਿਹੜੀਆਂ? ਕਹਿੰਦੇ ਇੱਕ ਤੇ ਮੰਗਤੇ ਨੂੰ ਕਹਿੰਦੇ ਆਕੜ ਮਾਰ ਜਾਂਦੀ ਹੈ, ਤਾਂ ਵੀ ਖੈਰ ਨਹੀਂ ਪੈਂਦੀ। ਇੱਕ ਮੰਗਤੇ ਨੂੰ ਸੰਗ ਮਾਰਦੀ ਹੈ। ਉਹ ਕਿਵੇਂ? ਮੰਨ ਕੇ ਚੱਲੋ ਆਪਾਂ ਘਰੇ ਬੈਠੇ ਆਂ, ਆਪਣੇ ਬੂਹੇ ਤੇ ਕੋਈ ਮੰਗਤਾ ਆ ਜੇ। ਹੁਣ ਮੰਗਤਾ ਤੇ ਆ ਗਿਆ, ਉਹਨੂੰ ਲੋੜ ਹੈ, ਰੋਟੀ ਦੀ ਲੋੜ ਹੈ, ਕੱਪੜੇ ਦੀ ਲੋੜ ਹੈ ਜਾਂ ਮਾਇਆ ਦੀ ਲੋੜ ਹੈ। ਹੁਣ ਲੋੜ ਕਰਕੇ ਤਾਂ ਤੇਰੇ ਬੂਹੇ ਤੇ ਆ ਗਿਆ, ਪਰ ਉਹਦਾ ਹੌਸਲਾ ਨਹੀਂ ਪੈਂਦਾ, ਸੰਗੀ ਜਾਂਦਾ ਹੈ, ਮੰਗਦਾ ਨਹੀਂ। ਆਪਾਂ ਅੰਦਰ ਬੈਠੇ ਪੁੱਛਾਂਗੇ ਨਾ, ਕੌਣ ਹੈ ਭਾਈ, ਕਿਵੇਂ ਆਇਆ, ਪੁੱਛਦੇ ਆ। ਹੁਣ ਮੰਗਤਾ ਖੜਾ ਤੇਰੇ ਬੂਹੇ ਦੇ ਵਿੱਚ, ਆਪਾਂ ਪੁੱਛਾਂਗੇ ਕੌਣ ਹੈ ਭਾਈ, ਕਿੱਥੋਂ ਆਇਆ, ਕੀ ਲੈਣਾ। ਹੁਣ ਮੰਗਤਾ ਸੰਗ ਜੇ ਤੇ ਬੋਲੇ ਕੁਝ ਨਾ, ਤੇ ਆਪਾਂ ਕਈ ਵਾਰ ਹੋ ਸਕਦਾ ਉਹਨੂੰ ਧੱਕਾ ਵੀ ਮਾਰ ਦਈਏ, ਲੱਫੜ ਵੀ ਮਾਰ ਦਈਏ, ਕੌਣ ਹੈ ਮੇਰੇ ਬੂਹੇ ਤੇ ਖਲੋਤਾ ਹੈ? ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਸੰਗ ਗਿਆ ਤਾਂ ਵੀ ਖੈਰ ਨਹੀਂ ਪੈਣੀ। ਤੇ ਜੇ ਮੰਗਤਾ ਕਹਿੰਦੇ ਬਣ ਕੇ ਆਕੜ ਕਰੇ, ਫਿਰ ਆਪਾਂ ਕੀ ਕਹਿਣੇ ਆ, ਨਾਲੇ ਮੰਗਦਾ ਫਿਰਦਾ ਤੇ ਨਾਲੇ ਆਕੜਾਂ ਕਰਦਾ। ਹਾਂਜੀ, ਆਪਾਂ ਗੁਰੂ ਦੇ ਦਰ ਦੇ ਮੰਗਤੇ ਆ ਨਾ ਜੀ, ਇੱਥੇ ਆਕੜਾਂ ਨਹੀਂ ਚੱਲਦੀਆਂ, ਇੱਥੇ ਸੰਗੋ ਵੀ ਨਾ। ਜਦੋਂ ਵੀ ਆਪਾਂ ਗੁਰੂ ਦੇ ਘਰੇ ਆਈਏ ਨਾ, ਪਾਠ ਹੁੰਦਾ ਹੈ ਜਾਂ ਗੁਰਬਾਣੀ ਪੜ੍ਹੀ ਜਾਂਦੀ ਹੈ ਜਾਂ ਕੀਰਤਨ।